1685 ਤੋਂ ਲੈ ਕੇ 1688 89 ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, from 1685 to 1689 Guru Gobind Singh Sahib Paonta Sahib ਦੀ ਧਰਤੀ ਤੇ ਰਹੇ। ਤੇ ਜਦ ਉਥੋਂ ਆਏ ਨੇ ਤੇ ਅੱਗੇ ਜਿਹੜਾ ਸੇਵਾ ਸੰਭਾਲ ਪ੍ਰਬੰਧ ਹੈ, ਉਹ ਗੁਰੂ ਕੇ ਖਾਲਸਾ ਤੇ ਸਿੰਘਾਂ ਨੂੰ ਦੇ ਆਏ। ਸਮਾਂ ਬਤੀਤ ਹੋਇਆ, ਹੌਲੀ ਹੌਲੀ ਸਿੱਖ ਜਗਤ ਦੇ ਵਿੱਚ ਨਿਰਮਲੇ ਸੰਪਰਦਾ, ਇਹਨਾਂ ਨੇ ਗੁਰਦੁਆਰੇ ਸੰਭਾਲਣੇ ਸ਼ੁਰੂ ਕਰ ਦਿੱਤੇ, ਉਦਾਸੀ ਸੰਪਰਦਾ ਵਰਗਿਆਂ ਨੇ। ਮੁਗਲਾਂ ਦਾ ਦੌਰ ਆਇਆ, ਸਿੰਘਾਂ ਦੇ ਸਿਰਾਂ ਦੇ ਮੁੱਲ ਪਏ। ਫਿਰ ਖਾਲਸਾ ਰਾਜ ਆਇਆ। ਖਾਲਸੇ ਰਾਜ ਦੇ ਵਿੱਚ ਬੜੀਆਂ ਰਿਆਸਤਾਂ ਗੁਰੂ ਘਰ ਨੂੰ ਦਿੱਤੀਆਂ ਗਈਆਂ। ਇਸੇ ਤਰ੍ਹਾਂ ਰਿਆਸਤਾਂ ਪਾਉਂਟਾ ਸਾਹਿਬ ਦੀ ਧਰਤੀ ਨੂੰ ਵੀ ਮਿਲੀਆਂ। ਉਪਰੰਤ ਫਿਰ ਬੜੀਆਂ ਰਿਆਸਤਾਂ, ਕਪੂਰਥਲਾ ਦੀ ਰਿਆਸਤ, ਪਟਿਆਲੇ ਦੀ ਰਿਆਸਤ, ਇਹਨਾਂ ਰਿਆਸਤਾਂ ਨੇ ਵੀ ਬੇਅੰਤ ਬੇਅੰਤ ਜ਼ਮੀਨਾਂ ਇਸ ਧਰਤੀ ਪਾਉਂਟਾ ਸਾਹਿਬ ਦੀ ਧਰਤੀ ਨੂੰ ਦਿੱਤੀਆਂ। ਜ਼ਮੀਨਾਂ ਬਹੁਤ ਹੋ ਗਈਆਂ, ਰਿਆਸਤਾਂ ਬਹੁਤ ਹੋ ਗਈਆਂ। ਤੇ ਸਮਾਂ ਆਇਆ ਜਿਸ ਵੇਲੇ ਸਾਕੇ ਸ਼ੁਰੂ ਹੋਏ, ਗੁਰਦੁਆਰੇ ਦੇ ਪ੍ਰਬੰਧ ਲੈਣ ਵਾਸਤੇ ਸਿੰਘਾਂ ਦੇ ਵਿੱਚ ਜਾਗਰੂਕਤਾ ਆਈ, ਸਿੰਘ ਸਭਾ ਲਹਿਰ ਸ਼ੁਰੂ ਹੋਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਾਂ ਉਹਨਾਂ ਦੀ ਬਣਤਰ ਜਾਂ ਉਹਨਾਂ ਦੀ ਹੋਂਦ ਕਾਇਮ ਹੋਈ। 1920 ਦੇ ਵਿੱਚ, 21 ਦੇ ਵਿੱਚ ਗੁਰਦੁਆਰਾ ਪਾਉਂਟਾ ਸਾਹਿਬ ਦਾ ਜਿਹੜਾ ਪ੍ਰਬੰਧ ਸੀ, ਉਹ ਮਹੰਤ ਲਹਿਣਾ ਸਿੰਘ ਦੇ ਹੱਥ ਵਿੱਚ ਸੀ। ਮਹੰਤ ਲਹਿਣਾ ਸਿੰਘ ਦਾ ਪ੍ਰਬੰਧ ਜਿਹੜਾ ਸੀ, ਬੜਾ ਭਾਵਨਾ ਵਾਲਾ ਸੀ, ਬੜਾ ਪ੍ਰੇਮ ਦੇ ਵਿੱਚ, ਸਤਿਕਾਰ ਦੇ ਵਿੱਚ ਉਹਨਾਂ ਨੇ ਪਾਉਂਟਾ ਸਾਹਿਬ ਦਾ ਪ੍ਰਬੰਧ ਸਾਂਭਿਆ ਹੋਇਆ ਸੀ। ਬੜੀ ਸਿੱਖ ਸੰਗਤ ਜਿਹੜੀ ਬੇਅੰਤ ਦੇਸ਼ਾਂ ਵਿਦੇਸ਼ਾਂ ਤੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਆਉਂਦੀ ਸੀ, ਉਹ ਮਹੰਤ ਲਹਿਣਾ ਸਿੰਘ ਜੀ ਦੇ ਪ੍ਰਬੰਧ ਤੋਂ ਬੜੀਆਂ ਖੁਸ਼ ਸਨ। ਸੰਗਤਾਂ ਦੀ ਸੇਵਾ ਕਰਨੀ, ਨਿਮਰਤਾ ਵਿੱਚ ਰਹਿਣਾ ਔਰ ਆਪਣਾ ਆਪ ਕੁਰਬਾਨ ਕਰਕੇ ਗੁਰੂ ਦੀ ਥਾਂ ਦੀ ਮਰਿਆਦਾ ਨੂੰ ਸਦਾ ਹੀ ਬਹਾਲ ਰੱਖਣਾ, ਸਦਾ ਹੀ ਉੱਤਮ ਰੱਖਣਾ। ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਣੀ ਸ਼ੁਰੂ ਹੋਈ ਤੇ ਉਸ ਵੇਲੇ ਮਹੰਤ ਲਹਿਣਾ ਸਿੰਘ ਜੀ ਪਾਉਂਟਾ ਸਾਹਿਬ ਦੀ ਧਰਤੀ ਤੋਂ ਉੱਠ ਕੇ amritsar ਸਾਹਿਬ ਦੀ ਧਰਤੀ ਤੇ ਆਏ ਤੇ ਉਹਨਾਂ ਨੇ ਸਿੰਘਾਂ ਨੂੰ ਬੇਨਤੀ ਕੀਤੀ ਕਿ ਜਿਹੜਾ ਗੁਰਦੁਆਰਾ ਪਾਉਂਟਾ ਸਾਹਿਬ ਦਾ ਪ੍ਰਬੰਧ ਹੈ, ਇਹ ਵੀ ਤੁਸੀਂ ਸਾਂਭ ਲਓ। ਇਹ ਮਹੰਤ ਲਹਿਣਾ ਸਿੰਘ ਨੇ ਆਖਿਆ। ਤੇ ਜਿਹੜਾ ਉਸ ਵੇਲੇ ਸ਼੍ਰੋਮਣੀ ਕਮੇਟੀ ਪ੍ਰਬੰਧ ਸਾਂਭਿਆ ਜਾ ਰਿਹਾ ਸੀ, ਉਹਨਾਂ ਨੇ ਫਿਰ ਆਪ ਮੀਟਿੰਗ ਕਰਕੇ ਉਥੇ ਪ੍ਰਬੰਧ ਸਾਂਭਣ ਦੀ ਗੱਲ ਕੀਤੀ ਤੇ ਨਾਲ ਸਾਰੀ ਸੇਵਾ ਮਹੰਤ ਲਹਿਣਾ ਸਿੰਘ ਨੂੰ ਹੀ ਦੇਤੀ, ਕਿਉਂਕਿ ਸਿੱਖ ਸੰਗਤਾਂ ਤੇ ਬਾਕੀ ਸਿੱਖ ਜਗਤ ਜਾਣਦਾ ਸੀ ਕਿ ਮਹੰਤ ਲਹਿਣਾ ਸਿੰਘ ਜੀ ਬੜੀ ਚੰਗੀ ਸੇਵਾ ਨਿਭਾ ਰਹੇ ਨੇ ਔਰ ਇਹ ਸੇਵਾ ਇਸੇ ਤਰ੍ਹਾਂ ਨਿਭਾਉਂਦੇ ਰਹਿਣ। ਸਮਾਂ ਬਤੀਤ ਹੋਇਆ, ਜਿਸ ਵੇਲੇ ਮਹੰਤ ਲਹਿਣਾ ਸਿੰਘ ਜੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਤੇ ਮਹੰਤ ਲਹਿਣਾ ਸਿੰਘ ਦਾ ਪੁੱਤਰ ਮਹੰਤ ਗੁਰਦਿਆਲ ਸਿੰਘ, ਉਹਨੇ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ, ਗੁਰਦੁਆਰਾ ਸਾਹਿਬ ਉੱਤੇ ਨਿੱਜ ਦੀ ਸੰਪਤੀ ਜਾਣ ਕੇ ਕਬਜ਼ਾ ਕਰ ਲਿਆ। ਪੁੱਤਰ ਲਹਿਣਾ ਸਿੰਘ ਦਾ ਸੀ ਗੁਰਦਿਆਲ ਸਿੰਘ, ਪਰ ਲਹਿਣਾ ਸਿੰਘ ਦੇ ਮਨ ਦੇ ਵਿੱਚ ਕਦੀ ਵੀ ਇਹ ਭਾਵਨਾ ਨਹੀਂ ਆਈ।
ਪਰ ਮਹੰਤ ਗੁਰਦਿਆਲ ਸਿੰਘ ਦੇ ਵਿੱਚ ਇਹ ਭਾਵਨਾ ਆ ਗਈ ਕਿ ਇਹ ਮੇਰੇ ਪਿਤਾ ਜੀ ਦਾ ਸਥਾਨ ਸੀ ਤੇ ਇਹ ਸਾਰਾ ਕੁਝ ਮੇਰੇ ਪਿਤਾ ਜੀ ਨੇ ਸੇਵਾ ਸੰਭਾਲ ਕੀਤੀ ਤੇ ਇਹ ਮੇਰੀ ਨਿੱਜੀ ਸੰਪਤੀ ਹੈ। ਮਹੰਤ ਗੁਰਦਿਆਲ ਸਿੰਘ ਨੇ ਉੱਥੇ ਆਪ ਹੁਦਰੀਆਂ ਕੀਤੀਆਂ, ਜਿਸ ਤਰ੍ਹਾਂ ਮਹੰਤ ਨਰੈਣੂ ਨੇ ਕੀਤੀਆਂ, ਜਿਸ ਤਰ੍ਹਾਂ ਤਰਨਤਾਰਨ ਸਾਹਿਬ ਜੀ ਦੇ ਸਥਾਨ ਦੇ ਉੱਤੇ ਮਹੰਤਾਂ ਨੇ ਕੀਤੀਆਂ। ਸ਼ਰਾਬ ਦੀਆਂ ਬੋਤਲਾਂ, ਸ਼ਰਾਬ ਦੇ ਦੌਰ ਚੱਲਣੇ, ਕੰਜਰੀਆਂ ਨਚਾਉਣੀਆਂ, ਇਹ ਕੁਝ ਪਾਉਂਟਾ ਸਾਹਿਬ ਦੀ ਧਰਤੀ ਤੇ ਮਹੰਤ ਗੁਰਦਿਆਲ ਸਿੰਘ ਨੇ ਕਰਨਾ ਸ਼ੁਰੂ ਕਰ ਦਿੱਤਾ। ਸਿੱਖ ਸੰਗਤਾਂ ਜਿਸ ਵੇਲੇ ਪਾਉਂਟਾ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਜਾਣਦੀਆਂ ਤੇ ਇਹੋ ਜਿਹਾ ਹਾਲ ਦੇਖ ਕੇ ਉਹਨਾਂ ਦਾ ਮਨ ਬੜਾ ਦੁਖਦਾ, ਬਹੁਤ ਦੁਖਦਾ। ਇੱਥੋਂ ਤੱਕ ਜਿਸ ਵੇਲੇ ਬਾਬਾ ਬੁੱਢਾ ਦਲ ਦੇ ਨਿਹੰਗ ਸਿੰਘ ਤੇਜਾ ਸਿੰਘ ਜੀ ਉੱਥੇ ਗਏ ਤੇ ਉਹਨਾਂ ਨੇ ਪ੍ਰਬੰਧ ਦੇਖਿਆ ਤੇ ਉਹਨਾਂ ਦਾ ਮਨ ਬੜਾ ਦੁਖਿਆ ਤੇ ਤਾੜਨਾ ਕੀਤੀ ਗੁਰਦਿਆਲ ਸਿੰਘ ਨੂੰ ਕਿ ਮਹੰਤ ਦੇਖ ਲੈ, ਜੇ ਪ੍ਰਬੰਧ ਤੂੰ ਨਹੀਂ ਸਾਂਭਿਆ ਤੇ ਫਿਰ ਤੇਰਾ ਹਰ ਬੁਰਾ ਹੋਏਗਾ। ਹੱਥ ਪੈਰ ਜੋੜ ਕੇ ਮਹੰਤ ਨੇ ਆਖਿਆ ਕਿ ਮੈਂ ਅੱਗੋਂ ਇਹ ਪਾਪ ਨਹੀਂ ਕਰਾਂਗਾ ਤੇ ਤੁਸੀਂ ਜਾਓ, ਤੁਹਾਡੇ ਜਾਣ ਤੋਂ ਬਾਅਦ ਮੈਂ ਇੱਥੇ ਗੁਰੂ ਮਰਿਆਦਾ ਬਹਾਲ ਕਰਾਂਗਾ। ਬਿਲਕੁਲ। ਹੁਣ ਜਦ ਉਹ ਨਿਹੰਗ ਸਿੰਘ ਜੱਥਾ ਵਾਪਸ ਗਿਆ ਤੇ ਪਿੱਛੋਂ ਗੁਰਦਿਆਲ ਸਿੰਘ ਨੇ, ਮਹੰਤ ਗੁਰਦਿਆਲ ਸਿੰਘ ਨੇ ਆਪ ਹੁਦਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਾਪ ਵਰਤਾਉਣੇ ਸ਼ੁਰੂ ਕਰਤੇ। ਫਿਰ ਉਹੀ ਸਾਰਾ ਕੁਝ, ਇਹਨੂੰ ਨਿੱਜੀ ਸੰਪਤੀ ਸਮਝਣਾ, ਆਪਣੀ ਆਪ ਹੁਦਰੀ ਕਰਨੀ, ਸ਼ਰਾਬ ਦੇ ਦੌਰ ਚੱਲਣੇ ਗੁਰੂ ਥਾਵਾਂ ਤੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਮਾਣਸ ਭਰਿਆ ਆਣਿਆ ਮਾਣਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋ ਧੱਕੇ ਖਾਏ। ਜਿਤ ਪੀਤੈ ਮਤ ਦੂਰ ਹੋਏ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ 'ਚ ਹੈ ਕਿ ਐਸਾ ਮਦਮੂਲ ਨਹੀਂ ਪੀਣਾ, ਐਸਾ ਨਸ਼ਾ ਨਹੀਂ ਕਰਨਾ ਜਿਸ ਨਸ਼ੇ ਦੇ ਕੀਤਿਆਂ ਆਪਣੇ ਤੇ ਪਰਾਏ ਦੀ ਪਛਾਣ ਨਾ ਰਹੇ। ਖਸਮੋ ਧੱਕੇ ਖਾਏ, ਇੱਥੇ ਵੀ ਧੱਕੇ ਤੇ ਪ੍ਰਭੂ ਦੀ ਦਰਗਾਹ 'ਚ ਵੀ ਧੱਕੇ। ਇਹ ਪਾਪ ਜਿਸ ਵੇਲੇ ਮਹੰਤ ਨੇ ਕੀਤਾ ਤੇ ਉਸ ਵੇਲੇ ਬੇਅੰਤ ਸਿੰਘ ਸਿੰਘਣੀਆਂ ਨੇ, ਸਿੱਖ ਜਗਤ ਦੀ ਸੰਗਤਾਂ ਨੇ ਇਕੱਠੇ ਹੋ ਕੇ ਹਰੀਆਂ ਵੇਲਾਂ ਵਾਲੇ ਨਿਹੰਗ ਸਿੰਘ ਤਰਨਾ ਦਲ ਦੇ ਮੁਖੀ ਬਾਬਾ ਹਰਭਜਨ ਸਿੰਘ ਵੱਲ ਪਹੁੰਚ ਕੀਤੀ। ਜਿਸ ਵੇਲੇ ਬਾਬਾ ਹਰਭਜਨ ਸਿੰਘ ਵੱਲ ਪਹੁੰਚ ਕੀਤੀ, ਸਿੱਖ ਸੰਗਤਾਂ ਨੇ ਜਾ ਕੇ ਬਾਬਾ ਹਰਭਜਨ ਸਿੰਘ ਜੀ ਤਰਨਾ ਦਲ ਦੇ ਮੁਖੀ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਉੱਥੇ ਮਹੰਤ ਪਾਉਂਟਾ ਸਾਹਿਬ ਦੀ ਧਰਤੀ ਤੇ ਆਪ ਹੁਦਰੀਆਂ ਕਰਦਾ ਟਲਦਾ ਨਹੀਂ ਹੈ, ਪਾਪ ਕਰੀ ਜਾ ਰਿਹਾ, ਕਰੀ ਜਾ ਰਿਹਾ। ਤੇ ਗੁਰਦੁਆਰਾ ਗੁਰੂ ਦੁਆਰਾ ਹੋਏ ਸੋਝੀ ਪਾਇਸੀ ਦੀ ਭਾਵਨਾ ਦੇ ਵਿੱਚ ਪ੍ਰਗਟ ਹੋਏ ਨੇ। ਇਹ ਗੁਰੂ ਰਾਹੀਂ ਬਖਸ਼ਿਸ਼ ਦੇ ਭੰਡਾਰੇ ਨੇ, ਇਹ ਗੁਰੂ ਦੀ ਸਰਦਲ ਰਹਿਮਤਾਂ ਵਰਤਾਉਣ ਵਾਸਤੇ ਨੇ, ਨਾ ਕਿ ਪਾਪ ਦਾ ਪਸਾਰਾ ਜਾਂ ਪਾਪ ਦਾ ਪ੍ਰਗਟਾਵਾ ਕਰਨ ਲਈ ਨੇ। ਜਿਸ ਵੇਲੇ ਇਹ ਗੱਲ ਮਹੰਤ ਨਿਹੰਗ ਸਿੰਘ ਹਰਭਜਨ ਸਿੰਘ ਜੀ ਹੋਰਾਂ ਨੂੰ ਪਤਾ ਲੱਗੀ, ਇਹ ਆਪਣਾ ਜਥਾ ਲੈ ਕੇ ਸਿੰਘਾਂ ਦਾ ਉੱਥੇ ਪਹੁੰਚੇ।
10 ਮਾਰਚ 1964 ਦੇ ਵਿੱਚ ਨਿਹੰਗ ਸਿੰਘ ਹਰਭਜਨ ਸਿੰਘ ਹੋਰਾਂ ਦਾ ਜੱਥਾ ਪਾਉਂਟਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਮਹੰਤ ਨਾਲ ਗੱਲਬਾਤ ਹੋਈ ਤੇ ਨਿਹੰਗ ਸਿੰਘਾਂ ਨੇ ਕਿਹਾ ਵੀ ਅਸੀਂ ਤੇ ਹੁਣ ਓਨਾ ਚਿਰ ਤੱਕ ਇਹ ਸਥਾਨ ਛੱਡ ਕੇ ਨਹੀਂ ਜਾਣਾ ਜਿੰਨਾ ਚਿਰ ਤੱਕ ਇੱਥੇ ਗੁਰ ਮਰਿਆਦਾ ਨਹੀਂ ਸ਼ੁਰੂ ਹੁੰਦੀ, ਬਹਾਲ ਨਹੀਂ ਹੁੰਦੀ। ਉਥੇ ਨਿਹੰਗ ਸਿੰਘ ਹਰਭਜਨ ਸਿੰਘ ਜੀ ਨੇ ਪਾਠਾਂ ਦੀ ਲੜੀ ਸ਼ੁਰੂ ਕੀਤੀ 10 ਮਾਰਚ 1964 ਨੂੰ, ਔਰ ਨਿਹੰਗ ਸਿੰਘਾਂ ਨੇ ਉੱਥੇ ਲਗਾਤਾਰ ਲੜੀਵਾਰ 101 ਪਾਠ ਕਰਨ ਦੀ ਅਰਦਾਸ ਸੋਧ ਦਿੱਤੀ। 101 ਅਖੰਡ ਪਾਠ ਦੀ ਆਰੰਭਤਾ ਹੋਈ ਉੱਥੇ। ਜਿਸ ਵੇਲੇ ਇਹ ਪਾਠਾਂ ਦੀ ਆਰੰਭਤਾ, ਮਾਰਚ ਦਾ ਮਹੀਨਾ ਲੰਘਿਆ, ਅਪ੍ਰੈਲ ਦਾ ਮਹੀਨਾ, ਲਗਾਤਾਰ ਇਹ ਪਾਠ ਚੱਲਦੇ ਰਹੇ। ਮਈ ਦਾ ਵੀ ਇਹ ਮਹੀਨਾ ਅੱਧੇ ਤੋਂ ਵੱਧ ਲੰਘ ਗਿਆ ਤੇ ਜਿਹੜਾ ਮਹੰਤ ਗੁਰਦਿਆਲ ਸਿੰਘ ਸੀ ਨਾ, ਉਹਨੂੰ ਸੱਤੀ ਕਪੜੀ ਅੱਗ ਲੱਗੇ ਕਿ ਇਹ ਇੱਥੋਂ ਜਾਂਦੇ ਕਿਉਂ ਨਹੀਂ ਨੇ, ਇਹਨਾਂ ਨੇ ਤੇ ਇੱਥੇ ਆਪਣੇ ਪੱਕੇ ਡੇਰੇ ਲਾ ਲਏ ਨੇ। ਉਹਨੂੰ ਇਹ ਹੋਇਆ ਕਿ ਹੁਣ ਮੈਂ ਕੀ ਕਰਾਂ, ਕਿਸੇ ਤਰ੍ਹਾਂ ਇਹਨਾਂ ਨੂੰ ਧੱਕੇ ਬਾਹਰ ਮਾਰ ਕੇ ਬਾਹਰ ਕਿਵੇਂ ਕੱਢਾਂ। ਸਮਾਂ ਸੀ ਜਦ ਇਹ ਆਏ ਸੀ 10 ਮਾਰਚ ਨੂੰ, ਤਾਂਹੀਓ ਕੁਝ ਕਰ ਦਿੰਦੇ, ਪਰ ਹੁਣ ਇਹਨਾਂ ਦੇ ਸਮਾਗਮ ਕਰਨ ਦੇ ਨਾਲ ਲੜੀਵਾਰ ਅਖੰਡ ਪਾਠ, katha, ਕੀਰਤਨ, ਸਮਾਗਮ, ਇਹਨਾਂ ਦੇ ਨਾਲ ਬੇਅੰਤ ਸੰਗਤਾਂ ਇੱਥੇ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ, ਇਕੱਠ ਬੜਾ ਹੋਣਾ ਸ਼ੁਰੂ ਹੋ ਗਿਆ। ਹੁਣ ਜਿੰਨੇ ਵੀ ਮਹੰਤ ਨੇ ਨਾ, ਜਿਨ੍ਹਾਂ ਨੇ ਧੱਕੇ ਨਾਲ ਕਬਜ਼ੇ ਕੀਤੇ, ਭਾਵੇਂ ਉਹ ਗੁਰੂ ਕਾ ਬਾਗ ਮੋਰਚਾ ਹੋਇਆ, ਭਾਵੇਂ ਉਹ ਜੈਤੋਂ ਦਾ ਮੋਰਚਾ ਹੋਇਆ, ਭਾਵੇਂ ਸਾਕਾ ਨਨਕਾਣਾ ਸਾਹਿਬ ਹੋਇਆ, ਤਰਨ ਤਾਰਨ ਸਾਹਿਬ ਦਾ ਹੋਇਆ, ਭਾਵੇਂ ਉਹ ਦਰਬਾਰ ਸਾਹਿਬ ਦਾ ਚਾਬੀਆਂ ਦਾ ਮੋਰਚਾ ਹੋਇਆ, ਤੋਸ਼ੇਖਾਨੇ ਦੀਆਂ, ਇਹ ਸਾਰਾ ਕੁਝ ਸਰਕਾਰੀ ਸ਼ਹਿ ਦੇ ਵਿੱਚ ਹੋਇਆ। ਹਰ ਮਹੰਤ ਦੇ ਪਿੱਛੇ ਸਰਕਾਰਾਂ ਖੜੀਆਂ ਸਨ ਤੇ ਉਹ ਮਹੰਤਾਂ ਦੇ ਪਿੱਠਾਂ ਨੂੰ ਥਾਪੜਦੀਆਂ ਸਨ, ਤੁਸੀਂ ਜਿਹੋ ਜਿਹੀ ਆਪ ਹੁਦਰੀ ਕਰਨੀ ਹੈ ਕਰੋ। ਅਰੂੜ ਸਿੰਘ ਬਾਰੇ ਸਭ ਜਾਣਦੇ ਆ, ਉਹਨੇ ਕੀ ਕੁਝ ਨਹੀਂ ਕੀਤਾ ਸੀ। ਜਨਰਲ ਡਾਇਰ ਜਿਹਨੇ ਜਲਿਆਂ ਵਾਲੇ ਸਾਕੇ ਨੂੰ ਵਰਤਾ ਦਿੱਤਾ, ਸਿਗਰਟ ਪੀਂਦਾ ਆਉਂਦਾ ਸੀ ਤੇ ਜਦ ਉੱਥੇ ਦੇ ਪੁਜਾਰੀ ਨੇ, ਦਰਬਾਰ ਸਾਹਿਬ ਦੇ ਪੁਜਾਰੀ ਨੇ ਕਿਹਾ ਕਿ ਤੁਸੀਂ ਸਿੱਖ ਬਣ ਜਾਓ, ਜਨਰਲ ਡਾਇਰ ਕਹਿੰਦਾ ਮੈਂ ਤੇ ਸਿਗਰਟ ਪੀਂਦਾ, ਤੇ ਅੱਗੋਂ ਪੁਜਾਰੀ ਕਹਿੰਦਾ ਕੋਈ ਨਹੀਂ, ਤੁਹਾਨੂੰ ਸਿਗਰਟ ਪੀਣ ਦੀ ਵੀ ਛੂਟ ਦੇ ਦਾਂਗੇ। ਇੱਥੋਂ ਤੱਕ ਗਿਰਾਵਟ ਆ ਗਈ ਸੀ ਸਰਕਾਰ ਦੇ ਦਬਾਅ ਕਰਕੇ। ਔਰ ਇਹੀ ਕੁਝ ਪਾਉਂਟਾ ਸਾਹਿਬ ਦੇ ਸਾਕੇ ਵਿੱਚ ਵਰਤਿਆ। ਸਰਕਾਰ ਨੇ ਅਤ ਜ਼ਾਲਮਾਨਾ ਬਿਰਤੀ ਦਿਖਾਈ ਔਰ ਇੱਥੋਂ ਤੱਕ ਪੁਲਿਸ ਨੇ ਜੋ ਉੱਥੇ ਕਾਰਾ ਵਰਤਾਇਆ, ਉਸ ਕਾਰੇ ਨੂੰ ਕਦੀ ਕੋਈ ਭੁੱਲ ਨਹੀਂ ਸਕਦਾ ਤੇ ਮਾਫ ਨਹੀਂ ਕਰ ਸਕਦਾ।
ਕੀ ਕੁਝ ਵਰਤਿਆ ਉੱਥੇ। ਮਹੰਤ ਗੁਰਦਿਆਲ ਸਿੰਘ ਨੇ ਸਰਕਾਰ ਨੂੰ ਤੇ ਪੁਲਿਸ ਨੂੰ ਸਿੱਧੀ ਸ਼ਹਿ ਦਿੱਤੀ ਤੇ ਉੱਥੇ ਉਹਨੇ ਕੀ ਕੀਤਾ ਕਿ ਇਸ ਨਿਹੰਗ ਜਥੇ ਨੂੰ ਕੱਢਣ ਦੇ ਵਾਸਤੇ ਉਹਨੇ 3 ਲੱਖ ਰੁਪਏ ਦੀ ਰਿਸ਼ਵਤ ਦੇ ਕੇ, 3 ਲੱਖ ਰੁਪਇਆ ਖੜੇ ਪੈਰ ਦੇ ਕੇ ਇੱਕ ਕਸ਼ਮੀਰ ਸਿੰਘ ਨੂੰ ਲਿਆਉਂਦਾ, ਉਹਦੇ ਵਿੱਚ ਪਾਉਣ ਵਾਸਤੇ ਵਿਚੋਲਾ ਬਣਾ ਦਿੱਤਾ ਕਿ ਕਿਸੇ ਤਰ੍ਹਾਂ ਇਹ ਕਸ਼ਮੀਰ ਸਿੰਘ ਚਲਾਕੀ ਦੇ ਨਾਲ ਕਿਸੇ ਤਰੀਕੇ ਦੇ ਨਾਲ ਵੀ ਗੱਲਬਾਤ ਕਰਕੇ ਤੇ ਇਹਨਾਂ ਨਿਹੰਗਾਂ ਸਿੰਘਾਂ ਨੂੰ ਤੋਰੇ ਇੱਥੋਂ, ਇਸ ਜਥੇ ਨੂੰ ਤੋਰੇ, ਸਿੱਖ ਸੰਗਤਾਂ ਨੂੰ ਤੋਰੇ, ਸਿੱਖ ਜਗਤ ਨੂੰ, ਪੰਥ ਨੂੰ ਇੱਥੋਂ ਕੱਢੇ ਤੇ ਮੈਂ ਆਪਣੀਆਂ ਆਪ ਹੁਦਰੀਆਂ ਕਰਾਂ। ਪਰ ਕਸ਼ਮੀਰ ਸਿੰਘ ਦੀ ਕੁਝ ਚੱਲ ਨਾ ਸਕੀ। ਫਿਰ ਮਹੰਤ ਗੁਰਦਿਆਲ ਸਿੰਘ ਨੇ ਸਿੱਧੀ ਸਰਕਾਰ ਨੂੰ ਤੇ ਪੁਲਿਸ ਨਾਲ ਗੱਲ ਕੀਤੀ ਤੇ ਇਹ ਫੈਸਲਾ ਹੋਇਆ ਕਿ ਹੁਣ ਪੁਲਿਸ ਤੇ ਸਰਕਾਰਾਂ ਹੀ ਭਾਵੇਂ ਕਤਲੋ ਗਾਰਤ ਕਿਉਂ ਨਾ ਕਰਨਾ ਪਏ, ਮਹੰਤ ਗੁਰਦਿਆਲ ਸਿੰਘ ਕਹਿੰਦਾ ਕਿਸੇ ਤਰ੍ਹਾਂ ਮੇਰਾ ਥਾਂ ਮੈਨੂੰ ਖਾਲੀ ਕਰਕੇ ਦਿਓ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਇਹ ਤੇਰਾ ਥਾਂ ਕਿੱਥੋਂ ਹੋ ਗਿਆ। ਇਹ ਤੇ ਸਿਰਫ ਮਹੰਤ ਗੁਰਦਿਆਲ ਸਿੰਘ ਦੇ ਪਿਤਾ ਮਹੰਤ ਲਹਿਣਾ ਸਿੰਘ ਦੀ ਸੇਵਾ ਸੰਭਾਲ ਕਰਕੇ ਸਿੱਖ ਜਗਤ ਨੇ ਕਿਹਾ ਸੀ ਤੁਸੀਂ ਸੇਵਾ ਸੰਭਾਲ ਕਰਦੇ ਰਹੋ। ਤੇ ਮਹੰਤ ਲਹਿਣਾ ਸਿੰਘ ਉਹ ਸੀ ਜਿਹਨੇ ਜਲਿਆਂਵਾਲਾ ਸਾਕਾ ਆਪ ਅੱਖੀਂ ਵੇਖਿਆ ਸੀ, ਜਿਹੜਾ ਜਲਿਆਂਵਾਲੇ ਕਾਂਡ ਦੇ ਵਿੱਚ ਆਪ ਮੌਜੂਦ ਸੀ ਪਰ ਬਚ ਕੇ ਆ ਗਿਆ ਸੀ। ਪਰ ਇਹ ਨਹੀਂ ਸੀ ਪਤਾ ਮਹੰਤ ਗੁਰਦਿਆਲ ਸਿੰਘ ਨੇ ਇਹ ਪਾਪ ਕਰਨੇ। 22 ਮਈ ਨੂੰ ਸਵੇਰੇ ਪੁਲਿਸ ਬਹੁਤ ਸਾਰੀ ਪਾਉਂਟਾ ਸਾਹਿਬ ਦੇ ਪਾਵਨ ਸਥਾਨ ਤੇ ਪਹੁੰਚ ਗਈ। ਜਿਸ ਵੇਲੇ ਬਹੁਤ ਸਾਰੀ ਪੁਲਿਸ ਪਹੁੰਚੀ ਤੇ ਜਿਹੜੇ ਉੱਥੇ ਨਿਹੰਗ ਬਾਬਾ ਹਰਭਜਨ ਸਿੰਘ ਸੀ, ਤਰਨਾ ਦਲ ਦੇ ਮੁਖੀ, ਇਹਨਾਂ ਨੂੰ ਬੇਨਤੀ ਕੀਤੀ ਗਈ। ਪੁਲਿਸ ਕਹਿੰਦੀ ਕਿ ਅਸੀਂ ਤੁਹਾਡਾ ਤੇ ਮਹੰਤ ਗੁਰਦਿਆਲ ਸਿੰਘ ਦਾ ਆਪਸ ਦੇ ਵਿੱਚ ਗੱਲਬਾਤ ਕਰਾ ਕੇ ਇਹ ਮਸਲਾ ਸੁਲਝਾਉਣਾ ਚਾਹੁੰਦੇ ਹਾਂ। ਤੇ ਨਿਹੰਗ ਬਾਬਾ ਹਰਭਜਨ ਸਿੰਘ ਜੀ ਨੇ ਕਿਹਾ ਦੱਸੋ ਫਿਰ ਕੀ ਕਰੀਏ? ਕਹਿੰਦੇ ਤੁਸੀਂ ਸਾਡੇ ਨਾਲ ਚਲੋ, ਇੱਥੇ ਨਹੀਂ, ਅਸੀਂ ਬਾਹਰ ਗੈਸਟ ਹਾਊਸ ਦੇ ਵਿੱਚ ਜਾ ਕੇ ਗੱਲਬਾਤ ਕਰਦੇ ਹਾਂ ਤੇ ਉੱਥੇ ਇਸ ਮਸਲੇ ਨੂੰ ਸੁਲਝਾਉਂਦੇ ਹਾਂ। 22 ਮਈ ਨੂੰ ਪੁਲਿਸ ਗੱਡੀਆਂ ਦੇ ਵਿੱਚ ਭਰ ਕੇ ਜਥੇਦਾਰ ਨਿਹੰਗ ਬਾਬਾ ਹਰਭਜਨ ਸਿੰਘ ਜੀ ਨੂੰ ਲੈ ਗਈ ਗੱਲਬਾਤ ਕਰਨ ਦੇ ਬਹਾਨੇ ਚਲਾਕੀ ਦੇ ਨਾਲ, ਤੇ ਉਹਨਾਂ ਨੂੰ ਗੈਸਟ ਹਾਊਸ ਦੇ ਵਿੱਚ ਹਾਊਸ ਅਰੈਸਟ ਕਰ ਲਿਆ ਗਿਆ, ਉੱਥੇ ਉਹਨਾਂ ਨੂੰ ਰੋਕ ਲਿਆ ਗਿਆ। ਤੇ ਪਿੱਛੇ ਪੁਲਿਸ ਨੇ ਜਿਸ ਥਾਂ ਤੇ ਨਿਹੰਗ ਸਿੰਘਾਂ ਵੱਲੋਂ ਲੰਗਰ ਬਣਾਇਆ ਜਾ ਰਿਹਾ ਸੀ ਸੰਗਤਾਂ ਲਈ, ਜਿਸ ਥਾਂ ਤੇ ਅੰਦਰ ਗੁਰਦੁਆਰਾ ਸਾਹਿਬ ਦੇ ਲੜੀਵਾਰ 101 ਅਖੰਡ ਪਾਠ ਦੀ ਲੜੀ ਚੱਲ ਰਹੀਆਂ ਸਨ ਤੇ ਜਿਨ੍ਹਾਂ ਪਾਠਾਂ ਦੀ ਲੜੀਆਂ ਵਿੱਚੋਂ 22 ਅਖੰਡ ਪਾਠ ਪੂਰਨ ਹੋ ਚੁੱਕੇ ਸਨ ਤੇ 23ਵੇਂ ਅਖੰਡ ਪਾਠ ਦੀ ਆਰੰਭਤਾ ਹੋਈ ਸੀ। 23ਵੇਂ ਅਖੰਡ ਪਾਠ ਦੀ ਅੰਦਰ ਆਰੰਭਤਾ ਹੋਈ ਸੀ ਤੇ 6 ਤੋਂ 7 ਨਿਹੰਗ ਸਿੰਘ ਅੰਦਰ ਉਸ ਪਾਠ ਦੀ ਸੇਵਾਵਾਂ ਦੇ ਵਿੱਚ ਮੌਜੂਦ ਸਨ। ਤੇ ਜਿਸ ਵੇਲੇ ਪੁਲਿਸ ਨੇ ਜਥੇਦਾਰ ਨੂੰ ਉਸ ਥਾਂ ਤੋਂ ਪਰਾਂ ਕਰ ਦਿੱਤਾ ਤੇ ਪੁਲਿਸ ਆਪ ਬੂਟ ਪਾ ਕੇ, ਆਪ ਜੋੜੇ ਪਾ ਕੇ ਇਹ ਪੁਲਿਸ ਪਾਉਂਟਾ ਸਾਹਿਬ ਜੀ ਦੇ ਗੁਰਦੁਆਰੇ ਦੇ ਅੰਦਰ ਵੜ ਗਈ।
ਤੇ ਅੰਦਰ ਵੜਦਿਆਂ ਸਾਰ ਇਹਨਾਂ ਨੇ ਦੇਖਿਆ ਅੰਦਰ ਅਖੰਡ ਪਾਠ। ਜਦ ਨਿਹੰਗ ਸਿੰਘਾਂ ਨੇ ਦੇਖਿਆ ਕਿ ਸਣੇ ਜੋੜੇ ਸਣੇ ਬੂਟ ਪੁਲਿਸ ਆ ਗਈ ਹੈ, ਕਿ ਪੁਲਿਸ ਨੇ ਇਹ ਬੁੱਚੜਾਂ ਵਾਲਾ ਕੰਮ ਕੀਤਾ ਅੱਜ, ਕਿ ਆਜ਼ਾਦ ਭਾਰਤ ਦੇ ਵਿੱਚ ਜਦ ਦੇਸ਼ ਆਜ਼ਾਦ ਹੋਏ, ਜਿਸ ਆਜ਼ਾਦੀ ਵਾਸਤੇ ਸਿੰਘਾਂ ਦੀ ਸਭ ਤੋਂ ਵੱਡੀਆਂ ਕੁਰਬਾਨੀਆਂ ਹੋਣ, ਸਭ ਤੋਂ ਵੱਡੇ ਜੇ ਦੇਸ਼ ਭਗਤ ਇਸ ਧਰਤੀ ਤੇ ਨੇ ਤੇ ਉਹ ਸਿੰਘ ਸਰਦਾਰ ਨੇ, ਸਿੰਘ ਸੂਰਮੇ ਨੇ। ਅੱਜ ਵੀ ਸਾਨੂੰ ਬਾਰ-ਬਾਰ ਯਾਦ ਕਰਾਇਆ ਜਾਂਦਾ ਇਹ ਦੇਸ਼, ਇਹ ਦੇਸ਼, ਪਰ ਇਹ ਨਹੀਂ ਪਤਾ ਤੁਸੀਂ ਜੇ ਹਿੰਦੁਸਤਾਨ ਪਾਕਿਸਤਾਨ ਜੇ ਬਾਰਡਰ ਦੀ ਗੱਲ ਕਰਦੇ ਹੋ, ਅੱਜ ਨਿੱਤ ਹੀ ਸਿੰਘਾਂ ਦੀਆਂ ਲਾਸ਼ਾਂ ਤਿਰੰਗਿਆਂ ਵਿੱਚ ਲਪੇਟ ਕੇ ਪਿੰਡਾਂ ਦੇ ਵਿੱਚ ਆਉਂਦੀਆਂ ਨੇ। ਬਾਰਡਰ ਦੇ ਵਿੱਚ ਨਿੱਤ ਹੀ ਸਿੰਘ ਸੂਰਮੇ ਸ਼ਹੀਦ ਹੁੰਦੇ, ਫੌਜੀ ਜਿਹੜੇ ਸਭ ਤੋਂ ਜ਼ਿਆਦਾ ਸ਼ਹੀਦ ਹੁੰਦੇ ਆ ਤਿਰੰਗਿਆਂ ਦੇ ਵਿੱਚ ਲਪੇਟ ਕੇ। ਸਾਨੂੰ ਤਿਰੰਗੇ ਦੀ ਗੱਲ ਸਿਖਾਈ ਜਾਂਦੀ ਹੈ, ਸਭ ਤੋਂ ਜ਼ਿਆਦਾ ਤਿਰੰਗੇ ਵਿੱਚ ਲਪੇਟ ਕੇ ਸਿੱਖ ਸਰਦਾਰ ਹੀ ਆਉਂਦੇ, ਫੌਜੀ ਹੀ ਆਉਂਦੇ ਆ। ਤੇ ਸਭ ਤੋਂ ਵੱਡੀ ਦੇਸ਼ ਭਗਤੀ ਸਿੱਖਾਂ ਨੇ ਨਿਭਾਈ ਜਿੱਥੇ ਇਹ ਸਾਰਾ ਕੁਝ ਵਾਪਰਿਆ। ਪਰ ਉਥੇ ਪੁਲਿਸ ਜਦ ਬੂਟਾਂ ਸਮੇਤ, ਸ਼ੂਜ਼ ਸਮੇਤ ਅੰਦਰ ਆਈ ਤੇ ਜਿਹੜੇ ਪਾਠ ਕਰ ਰਹੇ ਸਨ ਨਿਹੰਗ ਸਿੰਘ ਤਾਬਿਆ ਸਾਹਿਬ ਬੈਠ ਕੇ, ਉਹਨਾਂ ਨੇ ਇਸ਼ਾਰਾ ਕੀਤਾ ਹੱਥਾਂ ਦੇ ਨਾਲ ਕਿ ਇਉਂ ਨਾ ਕਰੋ, ਪਾਠ ਦੇ ਵਿੱਚ ਵਿਘਨ ਨਾ ਕਰੋ। ਪਾਠ ਜ਼ੁਬਾਨ ਤੋਂ ਚੱਲ ਰਿਹਾ ਪਰ ਹੱਥਾਂ ਨਾਲ ਇਸ਼ਾਰਾ ਕਰ ਰਹੇ ਨੇ। ਪੁਲਿਸ ਨੇ ਪਹਿਲੀ ਗੋਲੀ ਉਸ ਨਿਹੰਗ ਸਿੰਘ ਦੇ ਹੱਥ ਵਿੱਚ ਚਲਾਤੀ। ਇਹ ਗੋਲੀ ਹੱਥ ਵਿੱਚ ਲੱਗ ਗਈ, ਛਿੱਟੇ ਸਾਰੇ ਪਾਸੇ ਉੱਡ ਗਏ। ਜਿਸ ਵੇਲੇ ਨਿਹੰਗ ਸਿੰਘ ਨੇ ਦੂਜਾ ਹੱਥ ਵੀ ਰੋਕਣ ਦੀ ਕੀਤੀ, ਦੂਜੇ ਹੱਥ ਵਿੱਚ ਵੀ ਗੋਲੀ ਲੱਗੀ ਤੇ ਉਹ ਜਿਹੜਾ ਨਿਹੰਗ ਸਿੰਘ ਪਾਠ ਕਰ ਰਿਹਾ ਸੀ ਤਾਬਿਆ ਸਾਹਿਬ ਬਹਿ ਕੇ, 6 ਗੋਲੀਆਂ ਉਹਦੇ ਵਿੱਚ ਮਾਰ ਦਿੱਤੀਆਂ ਗਈਆਂ ਤੇ ਉਹ ਨਿਹੰਗ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉੱਤੇ ਡਿੱਗ ਗਏ ਉਹ ਸਿੰਘ। ਤੇ ਇਹ ਜਦ ਗੋਲੀਆਂ ਵੱਜਣੀਆਂ ਸ਼ੁਰੂ ਹੋਈਆਂ ਤੇ ਇੱਕ ਸਿੰਘ ਭੱਜ ਕੇ ਨਗਾੜੇ ਵੱਲ ਪਹੁੰਚਿਆ ਕਿ ਨਗਾੜਾ ਵਜਾ ਕੇ ਬਾਹਰ ਸੰਗਤਾਂ ਨੂੰ ਦੱਸ ਦਿੱਤਾ ਜਾਏ ਅੰਦਰ ਕੀ ਹੋ ਰਿਹਾ ਹੈ। ਜਦ ਉਸ ਸਿੰਘ ਨੇ ਨਗਾੜੇ ਤੇ ਚੋਟ ਮਾਰਨੀ ਸ਼ੁਰੂ ਕੀਤੀ ਤੇ ਕਈ ਗੋਲੀਆਂ ਉਸ ਸਿੰਘ ਦੇ ਸੀਨੇ ਵਿੱਚੋਂ ਕੱਢ ਦਿੱਤੀਆਂ ਗਈਆਂ। ਆਲੇ ਦੁਆਲੇ ਹੋਰ ਜਿਹੜੇ ਸਿੰਘ ਸੀ ਜਿਨ੍ਹਾਂ ਨੇ ਉਸ ਸਿੰਘ ਨੂੰ ਚੱਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਵਿੱਚ ਵਿਘਨ ਨਾ ਪਏ, ਕਿਉਂਕਿ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਸੀ ਉਹ ਲਹੂ ਦੇ ਨਾਲ ਭਿੱਜ ਚੁੱਕਿਆ ਸੀ। ਪਾਠ ਅੱਗੇ ਕਰਨਾ ਸ਼ੁਰੂ ਕੀਤਾ ਤੇ ਉੱਥੇ ਚੌਰ ਸਾਹਿਬ ਜਿਹੜੇ ਕਰ ਰਹੇ ਸਨ ਬਾਬਾ ਨਿਹਾਲ ਸਿੰਘ ਜੀ ਕਰ ਰਹੇ ਸਨ। ਤੇ ਬਾਬਾ ਨਿਹਾਲ ਸਿੰਘ ਨੇ ਉਸ ਸਿੰਘ ਨੂੰ ਪਰਾਂ ਕਰਕੇ ਸੇਵਾ ਕਰਨੀ ਤੇ ਬਾਬਾ ਨਿਹਾਲ ਸਿੰਘ ਨੂੰ ਵੀ 3 ਗੋਲੀਆਂ ਵੱਜੀਆਂ। ਹੋਰ ਸਿੰਘਾਂ ਨੂੰ ਬਹੁਤ ਬੇਅੰਤ ਗੋਲੀਆਂ ਮਾਰੀਆਂ ਤੇ ਸਾਰੀਆਂ ਚੱਦਰਾਂ, ਸਾਰੇ ਟਾਟ, ਅੰਦਰ ਸਾਰਾ ਕੁਝ ਕੰਧਾਂ ਖੂਨ ਦੇ ਨਾਲ, ਗੋਲੀਆਂ ਦੇ ਨਾਲ ਲੱਥਪੱਥ ਤੇ ਇੱਥੋਂ ਤੱਕ ਜਿਹੜਾ ਬਾਹਰ ਚੁਬੱਚਾ ਸੀ ਉਹਦੇ ਵਿੱਚ ਪਾਣੀ ਦੀ ਜਗ੍ਹਾ ਲਹੂ ਭਰ ਗਿਆ। ਇਹ ਸਾਕਾ ਵਾਪਰ ਗਿਆ ਔਰ ਅੰਦਰ ਤਕਰੀਬਨ 8-9 ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਤੇ ਕੁੱਲ ਗਿਣਤੀ 11 ਸਿੰਘਾਂ ਦੀ ਸ਼ਹਾਦਤ ਹੋਈ ਹੈ। ਇਹ ਸਾਕਾ ਪਾਉਂਟਾ ਸਾਹਿਬ ਪੁਲਿਸ ਨੇ ਬੁੱਚੜਾਂ ਦੀ ਤਰ੍ਹਾਂ ਅੰਦਰ ਵੜ ਕੇ ਸਰਕਾਰ ਨੇ ਇਹ ਸਿੰਘਾਂ ਦੇ ਨਾਲ, ਭਾਵੇਂ ਕਿ ਇਹ ਥਾਂ ਸਿੱਖਾਂ ਦੇ ਗੁਰੂ ਸਾਹਿਬ ਦੇ ਪਾਵਨ ਸਥਾਨ, ਪਰ ਇੱਕ ਮਹੰਤ ਦੇ ਕਹਿਣ ਤੇ ਸਰਕਾਰੀ ਸ਼ਹਿ ਤੇ ਇਹ ਕਾਰਾ ਫਿਰ ਵਾਪਰਿਆ 1964 ਦੇ ਵਿੱਚ। 22 ਮਈ 1964 ਦੇ ਵਿੱਚ 11 ਨਿਹੰਗ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਸਿਰਫ ਇਸ ਵਾਸਤੇ ਕਿ ਗੁਰੂ ਘਰ ਆਪ ਹੁਦਰੀਆਂ ਕਰਨ ਵਾਸਤੇ, ਸ਼ਰਾਬਾਂ ਵਾਸਤੇ ਨਹੀਂ ਹੈਗੇ। ਗੁਰੂ ਘਰ ਸਿੱਖ ਸੰਗਤਾਂ ਦੇ ਵਿੱਚ ਗੁਰੂ ਘਰ ਦੀ ਭਾਵਨਾ ਤੇ ਪਾਰਬ੍ਰਹਮ ਪਰਮੇਸ਼ਵਰ ਦੇ ਨਾਮ ਨੂੰ ਚੇਤੇ ਕਰਾਉਣ ਵਾਸਤੇ ਨੇ। ਜਦ ਇਹ ਸਾਰਾ ਕੁਝ ਵਾਪਰਿਆ ਤੇ ਸਿੱਖ ਸੰਗਤਾਂ ਇਕੱਠੀਆਂ ਹੋਈਆਂ। ਪੁਲਿਸ ਨੇ ਕੀ ਕੀਤਾ, ਉਹਨਾਂ ਲਾਸ਼ਾਂ ਨੂੰ ਇਕੱਠਾ ਕਰਕੇ ਭਰ ਕੇ ਗੱਡੀਆਂ ਵਿੱਚ ਭਰ ਲਿਆ ਤੇ ਕੁਝ ਜਿਹੜੇ ਸਿੰਘ ਜ਼ਖਮੀ ਸਨ ਉਹ ਵੀ ਗੱਡੀ ਵਿੱਚ ਭਰੇ ਗਏ ਤੇ ਉਹ ਲੈ ਚਲੇ ਸਨ ਜੰਗਲਾਂ ਵੱਲ ਕਿ ਉੱਥੇ ਜਾ ਕੇ ਲਾਂਬੂ ਲਾ ਦਾਂਗੇ। ਪਰ ਸਿੱਖ ਸੰਗਤਾਂ ਨੇ ਇਕੱਠੇ ਹੋ ਕੇ ਇਕੱਠ ਕਰਕੇ ਇਹ ਜਿਹੜੀਆਂ ਗੱਡੀਆਂ, ਜਿਹੜੇ ਜ਼ਖਮੀ ਸਨ ਤੇ ਜਿਹੜੇ ਸ਼ਹੀਦ ਸਨ, ਉਹਨਾਂ ਨੂੰ ਰੋਕ ਲਿਆ, ਜਾਣ ਨਹੀਂ ਦਿੱਤਾ ਗਿਆ। ਤੇ ਜਿਸ ਵੇਲੇ ਇਹ ਤੇ ਪੁਲਿਸ ਦੀ ਸ਼ਹਿ ਸੀ ਕਿ ਜਿਹੜੇ ਜ਼ਖਮੀ ਸਨ ਉਹਨਾਂ ਨੂੰ ਵੀ ਸਾੜ ਦਿੱਤਾ ਜਾਏ, ਕਿਸੇ ਨੂੰ ਨਾ ਰੱਖਿਆ ਜਾਏ। ਤੇ ਜਿਸ ਵੇਲੇ ਉਹ ਗੱਡੀਆਂ ਰੋਕੀਆਂ ਗਈਆਂ, ਉਹ ਪਾਵਨ ਸਰੂਪ ਕੱਢੇ ਗਏ, ਉਹ ਸਰੀਰ ਕੱਢੇ ਗਏ, ਉਹਦੇ ਵਿੱਚੋਂ ਬਾਬਾ ਨਿਹਾਲ ਸਿੰਘ ਜੀ ਜਿਹੜੇ ਸ਼ਹੀਦ ਨਹੀਂ ਹੋਏ ਸਨ, ਜਿਨ੍ਹਾਂ ਦੇ ਪਿੰਡੇ ਵਿੱਚ 3 ਗੋਲੀਆਂ ਸਨ, ਜ਼ਖਮੀ ਸਨ, ਉਹਨਾਂ ਦਾ ਇਲਾਜ ਕਰਾਇਆ ਗਿਆ ਤੇ ਉਹਨਾਂ ਦੇ ਪਿੰਡੇ ਵਿੱਚ ਅੱਜ ਵੀ ਗੋਲੀ ਹੈ। ਉਹਨਾਂ ਨੂੰ ਅੱਜ ਬਾਬਾ ਤਰਨਾ ਦਲ ਦੇ ਮੁਖੀ ਬਾਬਾ ਨਿਹਾਲ ਸਿੰਘ ਜੀ ਆਖਿਆ ਜਾਂਦਾ ਹੈ। ਉਹਨਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਗਿਆ। ਉਸ ਵੇਲੇ ਚੌਰ ਕਰ ਰਹੇ ਸਨ। ਅੱਜ ਤੱਕ ਸਾਡੇ ਕੋਲ ਉਹ ਸਾਕਾ ਸੁਣਾਉਣ ਵਾਸਤੇ ਮੌਜੂਦ ਨੇ। ਉਹ ਆਪ ਸਾਕਾ ਸੁਣਾਉਂਦੇ ਨੇ ਹਰ ਸਾਲ ਜਿਸ ਵੇਲੇ ਸਮਾਗਮ ਹੁੰਦੇ ਨੇ। ਸਿੰਘਾਂ ਨੇ ਜ਼ੋਰ ਪਾਇਆ, ਸਿੱਖ ਸੰਗਤਾਂ ਨੇ ਜ਼ੋਰ ਪਾਇਆ ਤੇ ਆਪ ਫਿਰ 24 ਮਈ ਨੂੰ ਸਿੱਖ ਸੰਗਤਾਂ ਨੇ ਉੱਥੇ ਉਹਨਾਂ ਪਾਵਨ ਸ਼ਹੀਦਾਂ ਦੀਆਂ ਦੇਹਾਂ ਦਾ ਜਮਨਾ ਦੇ ਕੰਢੇ ਹੀ ਸੰਸਕਾਰ ਕੀਤਾ। ਭਾਵੇਂ ਕਿ ਅਸੀਂ ਬੇਅੰਤ ਵਾਰੀ ਪਾਉਂਟਾ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਗਏ ਹਾਂ, ਪਰ ਬਹੁਤੀ ਸੰਗਤ, ਮੈਂ ਖਿਮਾ ਮੰਗਦਾ, ਸਾਨੂੰ ਇਸ ਸਾਕੇ ਬਾਰੇ ਨਹੀਂ ਪਤਾ, ਨਾ ਸਾਨੂੰ ਇਸ ਸਾਕੇ ਦਾ ਕੋਈ ਜ਼ਿਕਰ ਪਤਾ ਹੈ ਕਿ ਜਿਸ ਪਾਉਂਟਾ ਸਾਹਿਬ ਦੀ ਰਮਣੀਕ ਧਰਤੀ ਤੇ ਅਸੀਂ ਸਿਰ ਝੁਕਾਉਂਦੇ ਹਾਂ, ਇਸ ਪਾਉਂਟਾ ਸਾਹਿਬ ਦੀ ਰਮਣੀਕ ਧਰਤੀ ਦੇ ਕੀਤੇ ਹੋਏ ਮਹੰਤ ਗੁਰਦਿਆਲ ਸਿੰਘ ਦੇ ਪਾਪਾਂ ਨੂੰ ਗੁਰੂ ਕੇ ਸਿੰਘਾਂ ਨੇ ਆਪਣੇ ਪਾਵਨ ਲਹੂ ਨਾਲ ਧੋਤਾ ਹੈ। ਇਹ ਸੇਵਾ ਸੰਭਾਲ ਵੀ ਸਿੱਖ ਪੰਥ ਦੀ ਝੋਲੀ ਜਿਹੜੀ ਪਈ ਹੈ, 11 ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਪਈ ਹੈ। ਇਹ ਵੀ ਉੱਥੇ ਖੂਨ ਦੀ ਹੋਲੀ ਖੇਡੀ ਗਈ। ਕਿਉਂ ਖੇਡੀ ਗਈ? ਕਿਉਂਕਿ ਉੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀਆਂ ਵਰਤਾਈਆਂ ਹੋਈਆਂ ਰਹਿਮਤਾਂ, ਉਚਾਰਨ ਕੀਤੇ ਹੋਏ 33 ਸਵਈਏ ਵਰਗੇ, ਜਾਪ ਸਾਹਿਬ ਵਰਗੇ, 52 ਕਵੀਆਂ ਦੇ ਦਰਬਾਰ, ਭੰਗਾਣੀ ਦੇ ਯੁੱਧ ਦੀ ਫਤਿਹ ਦੀ ਨਿਸ਼ਾਨੀ, ਉਥੇ ਬਾਬਾ ਅਜੀਤ ਸਿੰਘ ਜੀ ਦੀ ਜਨਮ ਸਥਾਨ, ਜਨਮ ਭੂਮੀ, ਉਸ ਧਰਤੀ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਆਪ ਬੱਚਿਆਂ ਨੂੰ, ਸਿੰਘਾਂ ਨੂੰ ਦਸਤਾਰਾਂ ਸਿਖਾਉਣੀਆਂ, ਇਹ ਸਾਰੀਆਂ ਰਹਿਮਤਾਂ ਤੇ ਇੱਕ ਵਾਰੀ ਨਹੀਂ, ਉਸੀ ਕਲੰਦਰੀ ਦੇ ਕੰਢੇ ਬੈਠ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 16,000 ਵਾਰੀ ਤੂੰ ਹੀ ਤੂੰ ਹੀ ਉਚਾਰਿਆ। 16,000 ਵਾਰੀ। ਜ਼ਮੀਂ ਤੂੰ ਹੀ, ਜ਼ਮਾ ਤੂੰ ਹੀ, ਅਮੀ ਤੂੰ ਹੀ, ਅਮਾ ਤੂੰ ਹੀ, ਮਕੀ ਤੂੰ ਹੀ, ਮਕਾ ਤੂੰ ਹੀ, ਤੂੰ ਹੀ ਤੂੰ ਹੀ, ਤੂੰ ਹੀ ਤੂੰ ਹੀ, ਔਰ 16,000 ਵਾਰੀ ਵੱਖ-ਵੱਖ ਰੂਪ 'ਚ ਉਚਾਰਿਆ। ਐਸਾ ਕੋਈ ਨਬੀ ਪੈਗੰਬਰ ਨਹੀਂ ਹੋਇਆ ਜਿਹਨੇ ਪਾਰ ਬ੍ਰਹਮ ਪਰਮੇਸ਼ਵਰ ਦੇ ਇੰਨੇ ਨਾਮ ਉਚਾਰੇ ਹੋਣ। ਉਸ ਧਰਤੀ ਨੂੰ ਸਿੱਖ ਜਗਤ, ਸਿੱਖ ਪੰਥ ਦੀ ਝੋਲੀ ਪਾਉਣ ਵਾਸਤੇ ਇਹਨਾਂ ਸਿੰਘਾਂ ਨੇ, ਬਾਬਾ ਨਿਹਾਲ ਸਿੰਘ ਜੀ ਹੁਣ ਤਰਨਾ ਦਲ ਵਾਲੇ, ਇਹ ਜਿਹੜੀਆਂ ਸ਼ਹਾਦਤਾਂ ਹੋਈਆਂ ਉਸ ਵੇਲੇ ਬਾਬਾ ਹਰਭਜਨ ਸਿੰਘ ਦੇ ਜਥੇ ਨੇ। ਫਿਰ ਕੀ ਹੋਇਆ ਕਿ ਪੁਲਿਸ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਸਤਰ ਤੇ ਦਸਮ ਗ੍ਰੰਥ ਦੀ ਬੀੜ ਚੱਕ ਕੇ ਲੈ ਗਈ। ਇਸ ਗੱਲ ਦਾ ਜਦ ਸਿੰਘਾਂ ਨੂੰ, ਸਿੱਖਾਂ ਨੂੰ ਪਤਾ ਲੱਗਿਆ ਤੇ ਬਹੁਤ ਭਾਰਾ ਰੋਸ ਹੋਇਆ ਔਰ ਦਿਨਾਂ ਦੇ ਵਿੱਚ ਉੱਥੇ 70-80 ਹਜ਼ਾਰ ਸਿੱਖ ਸੰਗਤਾਂ ਦਾ, ਸਿੰਘਣੀਆਂ ਦਾ ਇਕੱਠ ਹੋ ਗਿਆ। ਵੇਖਦੇ ਵੇਖਦੇ ਸਰਕਾਰਾਂ ਵੀ ਡਰ ਗਈਆਂ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਸਤਰ ਤੇ ਦਸਮ ਦੀ ਬੀੜ ਇਹ ਵਾਪਸ ਲਈ ਗਈ ਸਰਕਾਰ ਤੋਂ ਔਰ ਇਹ ਆਖਿਆ ਗਿਆ ਕਿ ਇਹ ਧੱਬਾ ਸਰਕਾਰ ਦੇ ਉੱਤੇ, ਪੁਲਿਸ ਉੱਤੇ ਸਦਾ ਰਹੇਗਾ, ਜਿਹੜਾ ਸਾਕਾ ਸ਼ਾਂਤਮਈ ਢੰਗ ਦੇ ਨਾਲ ਸਿੱਖ ਜਗਤ ਦੇ ਪਾਵਨ ਸਥਾਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਥਾਨ ਪਾਉਂਟਾ ਸਾਹਿਬ ਦੀ ਸੇਵਾ ਸੰਭਾਲ ਲੈਣ ਆਏ ਸਿੱਖਾਂ ਉੱਤੇ ਤੁਸੀਂ ਇਹ ਜੋ ਕਾਰਾ ਵਰਤਾਇਆ, ਜਿਹੜਾ ਤੁਸੀਂ ਪਾਪ ਕੀਤਾ, ਇਸ ਪਾਪ ਨੂੰ ਸਿੱਖ ਜਗਤ ਕਦੀ ਨਹੀਂ ਭੁੱਲੇਗਾ, ਜੋ ਤੁਸੀਂ ਪਾਪ ਕੀਤਾ। ਔਰ ਸਰਕਾਰੀ ਸ਼ਹਿ ਦੇ ਵਿੱਚ ਪੁਲਿਸ ਨੇ ਕੀਤਾ, ਹੋਰ ਕਿਸੇ ਨੇ ਨਹੀਂ। ਮਹੰਤ ਗੁਰਦਿਆਲ ਸਿੰਘ ਨੂੰ ਉੱਥੋਂ ਕੱਢਿਆ ਗਿਆ। ਫਿਰ ਸਿੱਖ ਸੰਗਤ ਦੇ ਜ਼ੋਰ ਕਰਕੇ ਉਹ ਸੇਵਾ ਸੰਭਾਲ ਸਾਰੀ ਇਸੀ ਮਈ ਦੇ ਮਹੀਨੇ ਦੇ ਵਿੱਚ ਸਿੱਖ ਜਗਤ, ਸਿੱਖ ਪੰਥ ਦੀ ਝੋਲੀ ਦੇ ਵਿੱਚ।